ਤੇ ਅਸੀਂ ਬਣਾਵਾਂਗੇ ਜਿਹਦੇ ਵਿੱਚ 8 ਤੋਂ 10 ਮੈਂਬਰ ਹੋਣਗੇ ਔਰ ਇਹ ਕਮੇਟੀਆਂ 2 ਸਾਲ ਲਈ ਹੋਣਗੀਆਂ ਇਹ ਗਵਰਨਮੈਂਟ ਨੂੰ ਐਡਵਾਈਸ ਕਰਨਗੀਆਂ ਕਿ ਉਹਨਾਂ ਦਾ ਜਿਹੜਾ ਆਪਣਾ ਸੈਕਟਰ ਹੈ ਉਹਦੇ ਵਿੱਚ ਉਹਨਾਂ ਨੂੰ ਕਿਸ ਚੀਜ਼ ਦੀ ਲੋੜ ਹੈ ਔਰ ਗਵਰਨਮੈਂਟ ਨੂੰ ਐਡਵਾਈਸ ਕਰਨਗੀਆਂ ਕਿ ਪਾਲਿਸੀ ਵਿੱਚ ਉਹ ਕੀ ਚੇਂਜਸ ਚਾਹੁੰਦੇ ਆ ਕਿਹੜੇ ਇਨਸੈਂਟਿਵ ਉਹਨਾਂ ਨੂੰ ਚੰਗੇ ਲੱਗਦੇ ਆ ਕੀ ਹੁੰਦਾ ਅਸੀਂ ਇੱਕ ਇੰਡਸਟਰੀਅਲ ਪਾਲਿਸੀ ਬਣਾ ਦਿੱਤੀ ਉਹ ਇੱਕ ਸੈਕਟਰ ਨੂੰ ਸੂਟ ਕਰਦੀ ਦੂਜੇ ਨੂੰ ਨਹੀਂ ਕਰਦੀ ਸੋ ਅਸੀਂ ਜਦੋਂ ਹੁਣ ਪਾਲਿਸੀ ਬਣਾਉਣੀ ਆ ਅਸੀਂ ਐਸ ਤਰ੍ਹਾਂ ਦੀ ਪਾਲਿਸੀ ਬਣਾਨੀ ਕਿ ਹਰ ਸੈਕਟਰ ਦਾ ਧਿਆਨ ਉਹਦੇ ਵਿੱਚ ਦਿੱਤਾ ਜਾਏਗਾ ਕਿ ਕਈ ਸੈਕਟਰ ਹੁੰਦੇ ਆ ਜਿਹਦੇ ਚ ਏਮਪਲੋਇਮੈਂਟ ਯਾਦਾ ਹੈ ਕਈ ਸੈਕਟਰ ਇਹ ਜਿਹਦੇ ਚ ਏਮਪਲੋਇਮੈਂਟ ਘੱਟ ਹੈ ਕਈਆਂ ਵਿੱਚ ਉਹਨਾਂ ਨੂੰ ਜਿਹੜੀ ਸਟੇਟ ਦਾ ਜੀਐਸਟੀ ਯਾਦਾ ਉਹਨਾਂ ਨੂੰ ਰਿਫੰਡ ਮਿਲਦਾ ਦੂਜੇ ਸੈਕਟਰ ਹੈਗੇ ਜਿਹੜੇ ਐਕਸਪੋਰਟ ਵਗੈਰਾ ਉਹਦੇ ਚ ਉਹਨਾਂ ਨੂੰ ਜੀਐਸਟੀ ਦਾ ਕੋਈ ਬੈਨੀਫਿਟ ਨਹੀਂ ਹੁੰਦਾ ਜਿਹੜੇ ਬਿਜਲੀ ਦੇ ਕੰਜ਼ਿਊਮਰ ਯਾਦਾ ਹੈਗੇ ਉਹਨਾਂ ਨੂੰ ਈਡੀ ਦਾ ਬੈਨੀਫਿਟ ਹੋ ਜਾਂਦਾ ਇਲੈਕਟ੍ਰਿਸਿਟੀ ਡਿਊਟੀ ਦਾ ਕਈ ਇਸ ਤਰ੍ਹਾਂ ਦੇ ਯੂਨਿਟ ਹੈ ਜਿਨ੍ਹਾਂ ਨੂੰ ਬਿਜਲੀ ਬਹੁਤ ਘੱਟ ਲੱਗਦੀ ਹੈ ਉਹਨਾਂ ਨੂੰ ਕੋਈ ਐਨਾ ਬੈਨੀਫਿਟ ਨਹੀਂ ਹੁੰਦਾ ਇਲੈਕਟ੍ਰਿਸਿਟੀ ਡਿਊਟੀ ਦਾ ਸੋ ਜਿਹੜੀ ਇੰਡਸਟਰੀ ਨੂੰ ਜੋ ਚਾਹੀਦਾ ਹੋਏਗਾ ਜਿਹਦੇ ਨਾਲ ਉਹਨਾਂ ਨੂੰ ਫਾਇਦਾ ਹੋਏ ਉਹਨਾਂ ਨੂੰ ਬੈਨੀਫਿਟ ਹੋਏ ਅਸੀਂ ਉਸ ਹਿਸਾਬ ਦਾ ਉਹਨਾਂ ਕੋਲੋਂ ਥਿਊਜ਼ ਲੈ ਕੇ ਅਸੀਂ ਕਰਾ ਆਗੇ ਇਹ ਟੋਟਲ ਅਸੀਂ 22 ਕਮੇਟੀਆਂ ਬਣਾ ਰਹੇ ਹਾਂ ਇੱਕ ਟੈਕਸਟਾਈਲ ਹੈ ਜਿਹੜੀ ਕਿ ਬਹੁਤ ਵੱਡੀ ਇੰਡਸਟਰੀ ਹੈ ਜਿਹਦੇ ਵਿੱਚ ਰੋਜ਼ਗਾਰ ਵੀ ਬਹੁਤ ਹੈ ਟੈਕਸਟ ਕਲੈਕਸ਼ਨ ਵੀ ਕਾਫੀ ਹੈ ਉਹਨੂੰ ਅੱਗੇ ਅਸੀਂ ਤਿੰਨ ਕਮੇਟੀਆਂ ਚ ਡਿਵਾਈਡ ਕਰਤਾ ਹੈ ਸਪਿੰਨਿੰਗ ਐਂਡ ਵੀਵਿੰਗ ਇੱਕ ਹੈ ਅਪੈਰਲ ਮੈਨੂਫੈਕਚਰਿੰਗ ਦੂਜੀ ਹੈ ਤੇ ਡਾਈਇੰਗ ਐਂਡ ਫਿਨਿਸ਼ਿੰਗ ਤੀਜੀ ਹੈ ਬਾਕੀ ਸਾਰੇ ਸੈਕਟਰਾਂ ਦੀ ਇੱਕ ਇੱਕ ਕਮੇਟੀ ਹੈ ਇਹਦੇ ਚ ਆਈਟੀ ਸਪੋਰਟਸ ਮਸ਼ੀਨ ਟੂਲਸ ਬਾਈਸਾਈਕਲ ਇੰਡਸਟਰੀ ਆਟੋ ਐਂਡ ਆਟੋ ਕੰਪੋਨੈਂਟ ਹੈਵੀ ਮਸ਼ੀਨਰੀ ਇਲੈਕਟ੍ਰਿਕ ਵੀਕਲਸ ਅੱਜ ਕੱਲ ਇਲੈਕਟ੍ਰਿਕ ਵੀਕਲ ਦਾ ਜ਼ਮਾਨਾ ਹੈ ਚਾਰ ਪੰਜ ਮੈਨੂਫੈਕਚਰਰ ਆਲਰੇਡੀ ਪੰਜਾਬ ਚ ਆ ਵੀ ਚੁੱਕੇ ਆ ਤੇ ਸਾਨੂੰ ਉਮੀਦ ਹੈ ਹੋਰ ਆਣਗੇ ਰੀਨਿਊਏਬਲ એનર્ਜੀ ਫੂਡ ਪ੍ਰੋਸੈਸਿੰਗ ਸਟੀਲ ਫਰਨੀਚਰ ਐਂਡ ਪਲਾਈ ਇੰਡਸਟਰੀ ਕੈਮੀਕਲ ਪ੍ਰੋਡਕਟਸ ਲੌਜਿਸਟਿਕਸ ਐਂਡ ਵੇਅਰਹਾਊਸਿੰਗ ਇਹ ਜਿਸ ਤਰ੍ਹਾਂ ਜਿਸ ਤਰ੍ਹਾਂ ਆਨਲਾਈਨ ਸੇਲਿੰਗ ਵੱਧ ਰਹੀ ਲੋਜਿਸਟਿਕ ਐਂਡ ਵੇਅਰਹਾਊਸਿੰਗ ਇਸ ਬਿਕਮਿੰਗ ਵੈਰੀ ਬਿਗ ਇੰਡਸਟਰੀ ਕੋਰ ਸਟੇਟਾਂ ਵਾਲੇ ਤਾਂ ਇਹਦੇ ਉੱਤੇ ਕੈਸ਼ ਸਬਸਿਡੀ ਵੀ ਉਹਨਾਂ ਨੇ ਦੇਣੀਆਂ ਚਾਲੂ ਕਰਤੀਆਂ ਕਿ ਤੁਸੀਂ ਸਾਡੇ ਇੱਥੇ ਆ ਕੇ ਵੇਅਰਹਾਊਸਿੰਗ ਖੋਲੋ ਕਿਉਂਕਿ ਉਹਦਾ ਇੱਕ ਫਾਇਦਾ ਇਹ ਹੁੰਦਾ ਹੈ ਕਿ ਜਿੰਨੀ ਵੀ ਉੱਥੇ ਬਿਲਿੰਗ ਹੁੰਦੀ ਹੈ ਉਹਦੀ ਜੀਐਸਟੀ ਸਟੇਟ ਕੋਲ ਰਹਿ ਜਾਂਦੀ ਟੂਰਿਜ਼ਮ ਐਂਡ ਹਸਪਿਟੈਲਿਟੀ ਫਿਲਮ ਮੀਡੀਆ ਫਾਰਮਾਸਿਟਿਕल्स ਹਸਪੀਟਲਸ ਐਂਡ ਹੈਲਥ케ਅਰ ਯੂਨੀਵਰਸਿਟੀਆਂ ਸਲੈਸ਼ ਕੋਚਿੰਗ ਇੰਸਟੀਚਿਊਸ਼ਨਸ ਸਟਾਰਟਅੱਪਸ ਰਿਟੇਲ ਲਾਸਟ ਬਟ ਨੋਟ ਲੀਸਟ ESDM ਇਲੈਕਟ੍ਰੋਨਿਕ ਸਿਸਟਮਸ ਡਿਜ਼ਾਈਨ ਐਂਡ ਮੈਨੂਫੈਕਚਰਿੰਗ ਇਹ ਹਰ ਕਮੇਟੀ ਦੇ ਇੱਕ ਚੇਅਰਮੈਨ ਹੋਣਗੇ ਤੇ ਅਸੀਂ ਜਿਹੜੀ ਪਹਿਲੀ ਰਿਪੋਰਟ ਉਹਨਾਂ ਨੂੰ ਰਿਕੁਐਸਟ ਕਰਨੀ ਹੈ ਕਿ ਸਾਨੂੰ 45 ਦਿਨਾਂ ਦੇ ਵਿੱਚ ਵਿੱਚ ਦੇ ਦੇਣ ਕਿਉਂਕਿ ਹੁਣ ਅਸੀਂ ਡਿਲੇ ਨਹੀਂ ਕਰਨਾ ਚਾਹੁੰਦੇ ਜਲਦੀ ਤੋਂ ਜਲਦੀ ਉਹਨਾਂ ਦੇ ਕਮੈਂਟਸ ਲੈ ਕੇ ਜਿਹੜੀ ਨਵੀਂ ਪਾਲਿਸੀ ਹੈ ਜਿਹੜੀ ਕਿ ਸਾਰਿਆਂ ਨੂੰ ਸੂਟ ਕਰੇ ਵੀ ਵਾਂਟ ਟੂ ਮੇਕ ਇਟ ਰਿਐਲਿਟੀ ਔਰ ਉਹਨੂੰ ਜਲਦੀ ਤੋਂ ਜਲਦੀ ਕੰਪਾਈਲ ਕਰਕੇ ਅਸੀਂ ਉਹ ਪਾਲਿਸੀ ਡਿਵਾਈਸ ਕਰਕੇ ਰਿਲੀਜ਼ ਕਰਨਾ ਚਾਹੁੰਦੇ ਹਾਂ